ਜਾਣੋ ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਹੀ ਜ਼ਰੂਰੀ ਗੱਲਾਂ। ਨੰਬਰ ਇੱਕ, ਜਦੋਂ ਵੀ ਤੁਸੀਂ ਖੀਰਿਆਂ ਨੂੰ ਫਰਿੱਜ ਵਿੱਚ ਰੱਖਦੇ ਹੋ ਤਾਂ ਉਹਨਾਂ ਨੂੰ ਕਦੇ ਵੀ ਲਿਫਾਫੇ ਵਿੱਚ ਪਾ ਕੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਉਹ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ ਦੋ, ਜਦੋਂ ਵੀ ਤੁਸੀਂ ਸੇਬ ਖਰੀਦਦੇ ਹੋ ਤਾਂ ਉਹਨਾਂ ਉੱਪਰ ਨੇਲ ਜ਼ਰੂਰ ਮਾਰ ਕੇ ਦੇਖਿਆ ਕਰੋ, ਕਿਤੇ ਇਹ ਨਾ ਹੋਵੇ ਕਿ ਉਹਨਾਂ ਉੱਪਰ ਮੋਮ ਦੀ ਪਰਤ ਹੋਵੇ, ਕਿਉਂਕਿ ਮੋਮ ਦੀ ਪਰਤ ਸਾਡੇ ਸਰੀਰ ਦਾ ਬਹੁਤ ਨੁਕਸਾਨ ਕਰ ਸਕਦੀ ਹੈ, ਕਿਉਂਕਿ ਸੇਬਾਂ ਨੂੰ ਚਮਕਾਉਣ ਲਈ ਕਈ ਵਾਰ ਮੋਮ ਦਾ ਇਸਤੇਮਾਲ ਕੀਤਾ ਜਾਂਦਾ ਹੈ। ਨੰਬਰ ਤਿੰਨ, ਮੱਕੀ ਦੇ ਆਟੇ ਨੂੰ ਜਦੋਂ ਖਰੀਦੋ ਤਾਂ ਇਸ ਨੂੰ ਚੈੱਕ ਕਰੋ ਕਿ ਕਿਤੇ ਇਸ ਵਿੱਚ ਕੋਈ ਹੋਰ ਚੀਜ਼ ਮਿਕਸ ਤਾਂ ਨਹੀਂ ਕੀਤੀ ਗਈ। ਜੇਕਰ ਆਟੇ ਵਿੱਚ ਕੋਈ ਹੋਰ ਚੀਜ਼ ਮਿਕਸ ਹੋਵੇ ਤਾਂ ਉਹ ਜ਼ਿਆਦਾ ਗਰਮ ਪਾਣੀ ਨਾਲ ਗੁੰਨਿਆ ਜਾਵੇਗਾ, ਨਹੀਂ ਤਾਂ ਨੋਰਮਲ ਪਾਣੀ ਨਾਲ ਵੀ ਗੁੰਨਿਆ ਜਾ ਸਕਦਾ ਹੈ। ਨੰਬਰ ਚਾਰ, ਜਦੋਂ ਵੀ ਤੁਸੀਂ ਕੋਈ ਪਰੌਂਠੇ ਬਣਾਵੋ ਤਾਂ ਉਹਨਾਂ ਵਿੱਚ ਹਰੀ ਮਿਰਚ ਹਮੇਸ਼ਾ ਪੀਸ ਕੇ ਹੀ ਪਾਓ। ਇਸ ਤਰ੍ਹਾਂ ਕਰਨ ਨਾਲ ਪਰੌਂਠੇ ਜ਼ਿਆਦਾ ਸਵਾਦ ਬਣਦੇ ਹਨ। ਨੰਬਰ ਪੰਜ, ਪੋਹਾ ਬਣਾਉਣ ਤੋਂ ਬਾਅਦ ਇਸ ਵਿੱਚ ਨਮਕੀਨ ਦਾ ਇਸਤੇਮਾਲ ਜ਼ਰੂਰ ਕਰੋ, ਇਸ ਨਾਲ ਉਹ ਹੋਰ ਵੀ ਸਵਾਦ ਬਣ ਜਾਵੇਗਾ। ਨੰਬਰ ਛੇ, ਜਦੋਂ ਵੀ ਤੁਸੀਂ ਕੋਈ ਦਾਲ ਬਣਾਉਂਦੇ ਹੋ ਤਾਂ ਹਮੇਸ਼ਾ ਉਸ ਵਿੱਚ ਲੱਕੜ ਦੀ ਕੜਛੀ ਦਾ ਜਾਂ ਲੱਕੜ ਦੀ ਚੀਜ਼ ਦਾ ਇਸਤੇਮਾਲ ਕਰੋ। ਨੰਬਰ ਸੱਤ, ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਾਹਰੋਂ ਲੈ ਕੇ ਆਉਂਦੇ ਹੋ ਤਾਂ ਉਸ ਨੂੰ ਗਰਮ ਪਾਣੀ ਨਾਲ ਜਾਂ ਨਮਕ ਵਾਲੇ ਪਾਣੀ ਨਾਲ ਜ਼ਰੂਰ ਧੋ ਲਿਆ ਕਰੋ। ਅਜਿਹਾ ਕਰਨ ਨਾਲ ਸਾਰੇ ਕੀਟਾਣੂ ਖਤਮ ਹੋ ਜਾਂਦੇ ਹਨ। ਨੰਬਰ ਅੱਠ, ਜਦੋਂ ਵੀ ਤੁਸੀਂ ਦਾਲ ਵਾਲੇ ਪਰੌਂਠੇ ਵਿੱਚ ਪਿਆਜ਼ ਕੱਟ ਕੇ ਪਾ ਲੈਂਦੇ ਹੋ ਤਾਂ ਇਸ ਨਾਲ ਪਰੌਂਠੇ ਹੋਰ ਵੀ ਸਵਾਦ ਬਣਦੇ ਹਨ। ਨੰਬਰ ਨੌ, ਘਰ ਦੀ ਹਰ ਔਰਤ ਨੂੰ ਆਪਣੇ ਨਹੁੰ ਸਮੇਂ-ਸਮੇਂ 'ਤੇ ਕੱਟਦੇ ਰਹਿਣਾ ਚਾਹੀਦਾ ਹੈ। ਇਸ ਨਾਲ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖ ਸਕਦੇ ਹੋ ਤੇ ਹਮੇਸ਼ਾ ਤੰਦਰੁਸਤ ਰਹਿ ਸਕਦੇ ਹੋ। ਨੰਬਰ ਦਸ, ਜੇਕਰ ਤੁਸੀਂ ਅਚਾਰ ਨੂੰ ਸਮੇਂ-ਸਮੇਂ 'ਤੇ ਧੁੱਪ ਲਗਾ ਲੈਂਦੇ ਹੋ ਤਾਂ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ ਤੇ ਨਾਲ ਹੀ ਉਹ ਬਣਦਾ ਹੀ ਰਹਿੰਦਾ ਹੈ, ਜਿਸ ਦੇ ਨਾਲ ਉਸ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਬੱਚੇ ਨੂੰ ਆਪਣਾ ਦੁੱਧ ਪਿਲਾ ਰਹੇ ਹੋ ਤਾਂ ਰੋਜ਼ਾਨਾ ਮੇਥੀ ਦਾਣੇ ਨੂੰ ਭਿਉਂ ਕੇ ਜ਼ਰੂਰ ਖਾ ਲਿਆ ਕਰੋ। ਇਸ ਦੇ ਨਾਲ ਸਰੀਰ ਅੰਦਰ ਤਾਕਤ ਪੈਂਦੀ ਹੈ। ਨੰਬਰ ਬਾਰਾਂ, ਰਸੋਈ ਵਿੱਚ ਕਦੇ ਵੀ ਲੋਹੇ ਦੀ ਕੜਾਹੀ ਜਾਂ ਫਿਰ ਤਵੇ ਨੂੰ ਮੂਧਾ ਮਾਰ ਕੇ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ ਤੇਰਾਂ, ਰਸੋਈ ਦੀ ਫਰਿੱਜ ਉੱਪਰ ਜਾਂ ਫਿਰ ਰਸੋਈ ਵਿੱਚ ਕਦੇ ਵੀ ਦਵਾਈਆਂ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਿਹਤ 'ਤੇ ਬੁਰਾ ਅਸਰ ਪੈਂਦਾ ਹੈ ਤੇ ਗਰਮੈਸ਼ ਕਾਰਨ ਦਵਾਈ ਦਾ ਅਸਰ ਵੀ ਘੱਟ ਜਾਂਦਾ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਘੜੇ ਦੇ ਪਾਣੀ ਦਾ ਸੇਵਨ ਕਰਦੇ ਹੋ ਤਾਂ ਲੰਮੇ ਸਮੇਂ ਤੱਕ ਜਵਾਨ ਤੇ ਸਿਹਤਮੰਦ ਰਹਿ ਸਕਦੇ ਹੋ।
ਨੰਬਰ ਪੰਦਰਾਂ, ਜਦੋਂ ਵੀ ਸਬਜ਼ੀ ਨੂੰ ਤੜਕਾ ਲਗਾ ਕੇ ਹਟਦੇ ਹੋ ਤਾਂ ਉਸ ਨੂੰ ਢੱਕਣ ਦੇ ਨਾਲ ਚੰਗੀ ਤਰ੍ਹਾਂ ਢੱਕ ਦਿਓ ਤਾਂ ਜੋ ਭਾਫ਼ ਬਾਹਰ ਨਾ ਨਿਕਲ ਸਕੇ ਤੇ ਸਬਜ਼ੀ ਜਲਦੀ ਪੱਕ ਜਾਵੇ। ਗੈਸ ਨੂੰ ਹਮੇਸ਼ਾ ਹੌਲੀ ਅੱਗ ਉੱਪਰ ਹੀ ਰੱਖੋ। ਅਜਿਹਾ ਕਰਨ ਨਾਲ ਸਬਜ਼ੀ ਸਵਾਦ ਬਣਦੀ ਹੈ। ਨੰਬਰ ਸੋਲਾਂ, ਖਿਚੜੀ ਖਾਣ ਨਾਲ ਪਾਚਨ ਤੰਤਰ ਸਹੀ ਤਰ੍ਹਾਂ ਨਾਲ ਮਜ਼ਬੂਤ ਹੁੰਦਾ ਹੈ, ਕਿਉਂਕਿ ਇਸ ਨੂੰ ਪਚਾਉਣਾ ਤੇ ਹਜ਼ਮ ਕਰਨਾ ਆਸਾਨ ਹੋ ਜਾਂਦਾ ਹੈ। ਨੰਬਰ ਸਤਾਰਾਂ, ਜੇਕਰ ਤੁਸੀਂ ਰਾਤ ਨੂੰ ਰਾਜਮਾਂਹ ਭਿਉਣੇ ਭੁੱਲ ਗਏ ਹੋ ਤਾਂ ਸਵੇਰੇ ਉਹਨਾਂ ਨੂੰ ਪੂਰੇ ਗਰਮ ਪਾਣੀ ਵਿੱਚ ਮਿੱਠਾ ਸੋਡਾ ਪਾ ਕੇ ਢੱਕ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਜਲਦੀ ਬਣ ਜਾਂਦੀ ਹੈ ਤੇ ਵਧੀਆ ਵੀ ਬਣ ਜਾਂਦੀ ਹੈ। ਨੰਬਰ ਅਠਾਰਾਂ, ਜਦੋਂ ਵੀ ਤੁਸੀਂ ਦੁੱਧ ਨੂੰ ਗਰਮ ਕਰਦੇ ਹੋ ਤਾਂ ਪਤੀਲੀ ਦੇ ਆਲੇ ਦੁਆਲੇ ਘਿਓ ਲਗਾ ਲਿਆ ਕਰੋ। ਇਸ ਨਾਲ ਦੁੱਧ ਬਾਹਰ ਨਹੀਂ ਨਿਕਲਦਾ ਜਾਂ ਫਿਰ ਲੱਕੜੀ ਦਾ ਚਮਚਾ ਸੁੱਟ ਜਾਇਆ ਕਰੋ, ਭਾਵ ਫੇਰ ਦਿਆ ਕਰੋ। ਨੰਬਰ ਉੱਨੀ, ਚਾਹ ਪੱਤੀ ਨੂੰ ਹਮੇਸ਼ਾ ਹੀ ਪੁਣ ਕੇ ਜਾਂ ਛਾਣ ਕੇ ਹੀ ਵਰਤਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਇਸ ਨੂੰ ਇੰਝ ਹੀ ਵਰਤ ਲੈਂਦੇ ਹਾਂ ਤਾਂ ਸਾਡਾ ਜਾਂ ਸਾਡੇ ਪਰਿਵਾਰ ਦਾ ਪੇਟ ਖਰਾਬ ਹੋ ਸਕਦਾ ਹੈ। ਨੰਬਰ ਵੀਹ, ਮੂੰਗੀ ਖਾਣ ਨਾਲ ਸਰੀਰ ਨੂੰ ਸਹੀ ਪੋਸ਼ ਮਿਲਦਾ ਰਹਿੰਦਾ ਹੈ, ਭਾਵ ਪੋਸ਼ਣ ਮਿਲਦਾ ਰਹਿੰਦਾ ਹੈ, ਜਿਸ ਨਾਲ ਸਰੀਰ ਨੂੰ ਤਾਕਤ ਤੇ ਐਨਰਜੀ ਮਿਲਦੀ ਹੈ ਤੇ ਸਾਡਾ ਸਰੀਰ ਕਮਜ਼ੋਰੀ ਮਹਿਸੂਸ ਨਹੀਂ ਕਰਦਾ। ਨੰਬਰ ਇੱਕੀ, ਜਦੋਂ ਵੀ ਤੁਸੀਂ ਮਿਰਚਾਂ ਨੂੰ ਕੱਟਦੇ ਹੋ ਤਾਂ ਪਹਿਲਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਗਾ ਲਓ ਤੇ ਫਿਰ ਮਿਰਚਾਂ ਕੱਟੋ। ਇਸ ਤੋਂ ਬਾਅਦ ਹੱਥਾਂ ਨੂੰ ਬਰਤਨ ਸਾਫ਼ ਕਰਨ ਵਾਲੇ ਸਾਬਣ ਨਾਲ ਧੋ ਲਓ। ਇਸ ਨਾਲ ਤੁਹਾਡੇ ਹੱਥਾਂ ਉੱਪਰ ਕਦੇ ਵੀ ਜਲਣ ਨਹੀਂ ਹੋਵੇਗੀ। ਨੰਬਰ ਬਾਈ, ਜੇਕਰ ਚਾਕੂ ਖੁੰਢਾ ਹੋ ਗਿਆ ਹੋਵੇ ਤਾਂ ਇਸ ਨੂੰ ਤੁਸੀਂ ਕਿਸੇ ਵੀ ਪੱਥਰ ਨਾਲ ਘਸਾ ਕੇ ਤਿੱਖਾ ਕਰ ਸਕਦੇ ਹੋ। ਨੰਬਰ ਤੇਈ, ਜਦੋਂ ਵੀ ਤੁਸੀਂ ਰੋਟੀ ਨੂੰ ਘਿਓ ਲਗਾਉਂਦੇ ਹੋ ਤਾਂ ਹਮੇਸ਼ਾ ਦੇਸੀ ਘਿਓ ਜਾਂ ਫਿਰ ਮੱਖਣ ਦਾ ਹੀ ਇਸਤੇਮਾਲ ਕਰੋ। ਇਸ ਨਾਲ ਚੋਪੜੀ ਰੋਟੀ ਸਿਹਤ ਲਈ ਕਾਫੀ ਗੁਣਕਾਰੀ ਹੁੰਦੀ ਹੈ। ਨੰਬਰ ਚੌਵੀ, ਜੇਕਰ ਤੁਸੀਂ ਜ਼ਿਆਦਾ ਮਿਰਚ ਦਾ ਅਚਾਰ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਤੇਜ਼ਾਬ ਬਣਨ ਦੀ ਸਮੱਸਿਆ ਦਿਨ ਪ੍ਰਤੀ ਦਿਨ ਵਧਣ ਲੱਗ ਜਾਂਦੀ ਹੈ। ਨੰਬਰ ਪੱਚੀ, ਕਦੇ ਵੀ ਕਿਸੇ ਵੀ ਵਿਅਕਤੀ ਨੂੰ ਆਪਣੇ ਸਿਰਹਾਣੇ ਚੱਪਲਾਂ ਰੱਖ ਕੇ ਨਹੀਂ ਸੌਣਾ ਚਾਹੀਦਾ। ਇਸ ਨਾਲ ਤੁਹਾਡੀ ਨੀਂਦ ਖਰਾਬ ਹੁੰਦੀ ਹੈ ਤੇ ਨਾਲ ਹੀ ਤੁਸੀਂ ਪਰੇਸ਼ਾਨੀਆਂ ਵਿੱਚ ਉਲਝੇ ਰਹਿੰਦੇ ਹੋ। ਨੰਬਰ ਛੱਬੀ, ਮੱਕੀ ਦੀ ਰੋਟੀ ਬਣਾਉਣ ਲਈ ਜੇਕਰ ਤੁਸੀਂ ਜ਼ਿਆਦਾ ਗਰਮ ਪਾਣੀ ਦੀ ਬਜਾਏ ਹਲਕਾ ਗਰਮ ਪਾਣੀ ਵਰਤਦੇ ਹੋ ਤਾਂ ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ ਤੇ ਨਾਲ ਹੀ ਦੇਖਣ ਵਿੱਚ ਵੀ ਸੋਹਣੀ ਲੱਗਦੀ ਹੈ। ਨੰਬਰ ਸਤਾਈ, ਜੇਕਰ ਤੁਹਾਨੂੰ ਮੱਕੀ ਦੀ ਰੋਟੀ ਹੱਥ ਨਾਲ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਲਿਫਾਫੇ ਇਸਤੇਮਾਲ ਕਰ ਸਕਦੇ ਹੋ। ਇਸ ਦੀ ਮਦਦ ਨਾਲ ਰੋਟੀ ਬਹੁਤ ਹੀ ਵਧੀਆ ਤੇ ਨਰਮ ਬਣਦੀ ਹੈ। ਨੰਬਰ ਅਠਾਈ, ਜੇਕਰ ਤੁਸੀਂ ਪੁਦੀਨੇ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਬਹੁਤ ਸਾਰੇ ਰੋਗਾਂ ਤੋਂ ਦੂਰ ਰਹਿ ਸਕਦੇ ਹੋ ਤੇ ਨਾਲ ਹੀ ਸਰੀਰ ਅੰਦਰ ਕਦੇ ਵੀ ਗਰਮੀ ਨਹੀਂ ਪੈਂਦੀ।
ਨੰਬਰ ਉਨੱਤੀ, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਪੰਜ ਮਿੰਟ ਵੀ ਧੁੱਪ ਸੇਕ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਅੰਦਰ ਵਿਟਾਮਿਨ ਡੀ ਦੀ ਕਦੇ ਵੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਹੱਡੀਆਂ ਵੀ ਮਜ਼ਬੂਤ ਰਹਿੰਦੀਆਂ ਹਨ ਤੇ ਸਰੀਰ ਵੀ ਐਨਰਜੀ ਨਾਲ ਭਰਿਆ ਰਹਿੰਦਾ ਹੈ। ਨੰਬਰ ਤੀਹ, ਪਿਆਜ਼ ਦੇ ਛਿਲਕੇ ਨੂੰ ਜੇਕਰ ਤੁਸੀਂ ਸੈਲਫ ਉੱਤੇ ਫੇਰ ਦਿੰਦੇ ਹੋ ਤਾਂ ਇਸ ਨਾਲ ਸੈਲਫ ਉੱਪਰ ਲੱਗੀ ਚਿਕਨਾਈ ਤੁਰੰਤ ਸਾਫ਼ ਹੋ ਜਾਂਦੀ ਹੈ। ਨੰਬਰ ਇਕੱਤੀ, ਪਿਆਜ਼ ਦਾ ਛਿਲਕਾ ਬੱਲਬ ਕੋਲ ਰੱਖਣ ਦੇ ਨਾਲ ਘਰ ਦੇ ਵਿੱਚ ਛਿਪਕਲੀ ਨਹੀਂ ਆਉਂਦੀ ਤੇ ਨਾਲ ਹੀ ਮੱਖੀ ਮੱਛਰ ਤੋਂ ਵੀ ਆਰਾਮ ਮਿਲਦਾ ਹੈ। ਨੰਬਰ ਬੱਤੀ, ਜੇਕਰ ਤੁਸੀਂ ਘਰ ਵਿੱਚ ਲੱਗੇ ਪੱਖਿਆਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਹਨਾਂ ਉੱਪਰ ਸਿਰਕੇ ਵਿੱਚ ਭਿਉਂ ਕੇ ਕੱਪੜਾ ਫੇਰ ਦਿਓ, ਇਸ ਦੇ ਨਾਲ ਉਹਨਾਂ ਉੱਪਰ ਚਮਕ ਬਣੀ ਰਹਿੰਦੀ ਹੈ। ਨੰਬਰ ਤੇਤੀ, ਰਸੋਈ ਦੀਆਂ ਟਾਈਲਾਂ ਨੂੰ ਸਾਫ਼ ਕਰਨ ਦੇ ਲਈ ਸ਼ੈਂਪੂ ਦਾ ਇਸਤੇਮਾਲ ਕਰੋ। ਇਸ ਨਾਲ ਉਹਨਾਂ ਦੀ ਚਮਕ ਵਧੇਰੇ ਵੱਧ ਜਾਂਦੀ ਹੈ ਤੇ ਉਹ ਨਵੇਂ ਦੀ ਤਰ੍ਹਾਂ ਨਜ਼ਰ ਆਉਣ ਲੱਗ ਜਾਂਦੀਆਂ ਹਨ। ਨੰਬਰ ਚੌਂਤੀ, ਫਾਸਟ ਫੂਡ ਵਿੱਚ ਮੌਜੂਦ ਫੈਟੀ ਐਸਿਡ ਟੁੱਟ ਜਾਂਦੇ ਹਨ। ਇਸ ਤੋਂ ਨਿਕਲਣ ਵਾਲੀ ਚਰਬੀ ਬਹੁਤ ਖਰਾਬ ਹੁੰਦੀ ਹੈ। ਜਦੋਂ ਅਸੀਂ ਇਹ ਚੀਜ਼ਾਂ ਖਾਂਦੇ ਹਾਂ ਤਾਂ ਇਹ ਚਰਬੀ ਲੀਵਰ ਦੇ ਦੁਆਲੇ ਇਕੱਠੀ ਹੋਣ ਲੱਗ ਜਾਂਦੀ ਹੈ। ਇਹ ਸਾਡੇ ਲੀਵਰ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਪੈਂਤੀ, ਕੱਚਾ ਪਿਆਜ਼ ਖਾਣ ਨਾਲ ਸਰੀਰ ਅੰਦਰ ਕਦੇ ਵੀ ਕੀੜੇ ਨਹੀਂ ਬਣਦੇ ਤੇ ਨਾਲ ਹੀ ਸਿਹਤ ਲਈ ਵੀ ਚੰਗਾ ਹੁੰਦਾ ਹੈ। ਨੰਬਰ ਛੱਤੀ, ਜੇਕਰ ਤੁਸੀਂ ਨਿੰਬੂ ਵਿੱਚੋਂ ਜ਼ਿਆਦਾ ਰਸ ਕੱਢਣਾ ਚਾਹੁੰਦੇ ਹੋ ਤਾਂ ਪਹਿਲਾਂ ਗਰਮ ਪਾਣੀ ਵਿੱਚ ਇਸ ਨੂੰ ਪਾ ਲਿਓ। ਇਸ ਦੇ ਨਾਲ ਨਿੰਬੂ ਗਰਮ ਹੋ ਜਾਂਦੇ ਹਨ ਤੇ ਜ਼ਿਆਦਾ ਰਸ ਨਿਕਲਦਾ ਹੈ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।